ਕਹਿੰਦੇ ਵੀ ਇੱਥੇ ਪੁਲਿਸ ਜਿਹੜੀ ਹੈ ਉਹ ਵੀ ਮੇਰੇ ਖਿਆਲ ਸੱਠ ਸੱਤਰ ਸਾਲ ਪਹਿਲਾਂ ਆਈ ਸੀ, ਚੋਰੀ ਹੋਈ ਇੱਥੇ ਜ਼ਰੂਰ ਆਈ ਲੇਕਿਨ ਲੜਾਈ ਨਹੀਂ ਹੋਈ। ਤੁਸੀਂ ਦੱਸ ਰਹੇ ਸੀ ਕਿ ਲੜਾਈ ਝਗੜਾ ਵੀ ਨਹੀਂ ਹੁੰਦਾ, ਕੋਈ ਮੰਨਣ ਵਾਲੀ ਗੱਲ ਨਹੀਂ ਕਿ ਇਹ ਰਾਮ ਰਾਜ ਹੈ, ਕੀ ਹੈ ਇਹ?
ਸ਼ਰੀਫ ਲੋਕ ਨੇ ਸਾਰੇ, ਬਸ ਆਪਦੇ ਕੰਮ ਤੱਕ ਧਿਆਨ ਰੱਖਦੇ ਨੇ ਜੀ, ਬਸ ਇਹੀ ਹੈ ਜੀ। ਪਾਰਟੀ ਬਾਜੀ ਖਤਮ ਆ ਜੀ, ਪਿੰਡੇ ਹੈ ਹੀ ਨਹੀਂ ਜੀ।
ਆਖਰੀ ਲੜਾਈ ਕਦੋਂ ਹੋਈ ਸੀ?
ਹੋਈ ਓ ਨਹੀਂ ਮੇਰੀ ਸੁਰਤ ਤਾਂ ਜੀ।
ਮੈਨੂੰ ਬਜ਼ੁਰਗ ਕੋਈ ਦੱਸ ਰਹੇ ਸੀ ਕਿ ਆਪਣਾ ਸੱਠ ਸੱਤਰ ਸਾਲ ਪਹਿਲਾਂ ਇੱਕ ਵਾਰੀ ਲੜਾਈ ਹੋਈ ਸੀ, ਪਰ ਉਹ ਵੀ ਸਾਰਿਆਂ ਬਹਿ ਕੇ ਸੁਲਝਾ ਲਿਆ ਮਸਲਾ।
ਹਾਂਜੀ, ਇਸੇ ਤਰ੍ਹਾਂ ਹੀ ਸੁਣਦੇ ਹਾਂ ਜੀ।
ਜੇ ਹੁੰਦੀ ਵੀ ਤਾਂ ਛੋਟੀ ਮੋਟੀ ਹੁੰਦੀ ਹੈ, ਉਹ ਤਾਂ ਮੰਨ ਲਓ ਪਿੰਡ 'ਚ ਬੈਠ ਕੇ ਵਾਲਾ ਸੁਲਝਾ ਲੈਂਦਾ, ਵੀ ਥਾਣੇ ਜਾਣ ਵਾਲੀ ਤਾਂ ਕੋਈ ਕਦੇ ਗੱਲ ਹੋਈ ਨਹੀਂ ਜੀ ਐਡੀ, ਵੀ ਜਿਹੜਾ ਕੋਈ ਰਾਜਨੀਤਿਕ ਨਾ ਕੋਈ ਇੰਨਾ ਹੈ ਹੀ ਪ੍ਰੇਮ ਪਿਆਰਾ, ਸਾਰੀ ਉਰੀ ਬੈਠੇ ਹੁੰਦੇ ਹੀ ਆ। ਮੰਨ ਲਓ ਇੱਕ ਇੱਕ ਡੇਢ ਵਜੇ ਤੱਕ ਉਰੀ ਤਾਂ ਖੇਡਦੇ ਨੇ ਜਿਹੜੇ ਬਜ਼ੁਰਗ ਨੇ ਸਾਡੇ ਬੰਦੇ ਆ ਕੇ ਬਹਿ, ਮੁੰਡੇ ਬਹਿ ਜਾਂਦੇ ਨੇ ਆ ਕੇ ਜੀ। ਕੋਈ ਇਹੋ ਜਿਹੀ ਦੋ ਰਾਏ ਨਹੀਂ ਹੈਗੀ ਵੀ ਯਾਰ ਉਹ ਆਹ ਪਾਰਟੀ ਦਾ ਜਾਂ ਆਹ ਪਾਰਟੀ ਦਾ, ਕੋਈ ਉਹ ਨਹੀਂ ਹੈਗਾ ਜੀ ਇਹ 'ਚ।
ਵੈਸੇ ਮੈਨੂੰ ਲੱਗ ਰਿਹਾ ਕਿ ਮੈਂ ਸੁਪਨੇ 'ਚ ਹਾਂ, ਕਿ ਮੈਂ ਪੰ- ਕੋਈ ਹੋਰ ਪੰਜਾਬ 'ਚ ਆ ਗਿਆ। ਵੀ ਜਿਹੜਾ ਸੀਐਮ ਸਾਹਿਬ ਦਾਅਵਾ ਕਰਦੇ ਰੰਗਲਾ ਪੰਜਾਬ ਬਣਾਵਾਂਗੇ, ਉਹ ਮੈਨੂੰ ਲੱਗਦਾ ਰੰਗਲਾ ਪਹਿਲਾਂ ਹੀ ਬਣਿਆ ਵੀ ਪੁਲਿਸ ਨਹੀਂ ਆਈ ਪਿੰਡ 'ਚ, ਕਿਉਂਕਿ ਪੰਚਾਇਤੀ ਰਾਜ ਦਾ ਇੱਕ ਮਕਸਦ ਹੀ ਇਹ ਸੀ ਕਿ ਜੋ ਵੀ ਹੁੰਦਾ ਪੰਜਾਬ ਜਿਹੜੇ ਅ, ਪਿੰਡਾਂ ਦੇ ਪੰਚ ਨੇ, ਜਿਹੜੇ ਸਰਪੰਚ ਨੇ, ਉਹ ਬੈਠ ਕੇ ਜਿਹੜਾ ਸਾਰਾ ਸੋਲਵ ਕਰਨ। ਬੜੀ ਹੈਰਾਨੀ ਹੁੰਦੀ ਪਈ ਆ ਵੀ ਪੰਜਾਬ 'ਚ ਅਜਿਹੇ ਪਿੰਡ ਵੀ ਜਿੱਥੇ ਪੁਲਿਸ ਨਹੀਂ ਆਈ ਕਦੇ।
ਹੁੰਦੀ ਹੈ ਜਦੋਂ ਪਾਰਟੀ ਹੁੰਦੀ ਹੈ, ਨਹੀਂ ਲੜਾਈ ਹੁੰਦੀ ਨਹੀਂ ਇੱਥੇ। ਜਿੱਥੇ ਪਾਰਟੀ ਨਹੀਂ ਹੈਗੀ ਉੱਥੇ ਲੜਾਈ ਨਹੀਂ ਹੈਗੀ ਜੀ, ਜਿੱਥੇ ਪਾਰਟੀ ਆ ਉੱਥੇ ਲੜਾਈ ਹੈ।
ਅੱਛਾ, ਸਿਰਫ ਪੰਚਾਇਤੀ ਚੋਣਾਂ 'ਚ ਨਹੀਂ ਹੁੰਦੀ ਲੜਾਈ ਜਾਂ ਫਿਰ ਜਦੋਂ ਦੂਸਰੀ ਚੋਣਾਂ ਵੀ ਹੁੰਦੀਆਂ ਨੇ ਐਮਐਲਏ ਦੇ ਲਈ, ਵਿਧਾਨ ਸਭਾ ਚੋਣਾਂ, ਉਹਦੇ ਵਿੱਚ ਵੀ?
ਬਿਲਕੁਲ ਨਹੀਂ ਹੁੰਦੀ ਜੀ।
ਅੱਛਾ।
ਹਾਂਜੀ।
ਕਿੰਨੀਆਂ ਵੋਟਾਂ ਨੇ ਇਸ ਪੂਰੇ ਪਿੰਡ ਦੀਆਂ?
ਚਾਰ ਸੌ ਵੋਟ ਆ ਜੀ, ਚਾਰ ਸੌ ਵੋਟ ਆ ਜੀ।
ਅੱਛਾ।
ਹਾਂਜੀ।
ਅੱਛਾ, ਤੁਸੀਂ ਤਾਂ ਫਿਰ ਪੰਜਾਹ ਸੱਠ ਸਾਲ ਤੋਂ ਤੁਸੀਂ ਦੇਖ ਰਹੇ ਹੋਵੋਗੇ, ਇੱਕੀ ਵਾਰ ਚੋਣ ਜਿਹੜੀ ਹੈ ਸੱਤਰ ਸਾਲਾਂ ਦੇ ਵਿੱਚ ਇੱਥੇ ਹੋਈ ਹੈ, ਉਦੋਂ ਕਿਉਂ ਹੋਈ ਸੀ? ਕਿਸੇ ਨੂੰ ਪਤਾ ਹੈ ਇਸ ਬਾਰੇ ਇਲੈਕਸ਼ਨ?
ਅੱਛਾ, ਤੁਸੀਂ ਦੱਸ ਰਹੇ ਸੀ ਜੀ ਲਾਸਟ ਇਲੈਕਸ਼ਨ ਸਤਾਰਾਂ ਸਾਲਾਂ 'ਚ ਇੱਕੋ ਵਾਰ ਇਲੈਕਸ਼ਨ ਹੋਈ ਹੈ, ਤੇ ਲਾਸਟ ਇਲੈਕਸ਼ਨ ਕਦੋਂ ਹੋਈ ਸੀ ਤੇ ਨੌਬਤ ਕਿਉਂ ਆਈ ਉਹਦੀ?
ਇਹ ਮੈਨੂੰ ਲੱਗਦਾ ਬਾਨਵੇਂ ਦੀ ਇਲੈਕਸ਼ਨ ਹੋਈ ਸੀ ਸ਼ਾਇਦ ਉਸ ਟਾਈਮ।
ਅੱਤਵਾਦ ਦਾ ਦੌਰ।
ਹਾਂਜੀ, ਉਸ ਟਾਈਮ ਇਲੈਕਸ਼ਨ ਹੋਈ ਆ, ਉਸ ਤੋਂ ਬਾਅਦ ਇਲੈਕਸ਼ਨ ਨਹੀਂ ਹੋਈ। ਅਸੀਂ ਉਦੋਂ ਬੱਚੇ ਸਾਂ ਉਸ ਟਾਈਮ, ਅਜੇ ਕੋਈ ਏਡੇ ਉਹ ਨਹੀਂ ਸਾਂ ਮੈਚੁਰ ਨਹੀਂ। ਸਾਡੀ ਵੋਟ ਉਹ ਸ਼ਾਇਦ ਬਣੀ ਹੋਵੇ ਉਦੋਂ ਤਾਜੀ ਤਾਜੀ, ਉਸ ਸਮੇਂ ਦੀ ਗੱਲ ਹੈ, ਉਸ ਤੋਂ ਬਾਅਦ ਨਹੀਂ ਕੋਈ।
ਉਸ ਤੋਂ ਬਾਅਦ ਕਿਵੇਂ ਪਿੰਡ ਦੇ ਲੋਕਾਂ ਨੇ ਗੱਲਬਾਤ ਕੀਤੀ ਕਿ ਅਸੀਂ ਇਹ 'ਚ ਪੈਣਾ ਹੀ ਨਹੀਂ ਹੈ ਵੋਟਾਂ 'ਚ?
ਸਾਡੇ ਜੀ ਸੰਮਤੀ ਨਾਲ ਹੀ ਪਿੰਡ ਨਗਰ ਬਹਿ ਕੇ ਬੰਦੇ ਸਿਆਣੇ ਬਹਿ ਕੇ ਬੰਦਾ ਚੁਣ ਦਿੰਦੇ ਨੇ ਬਸ, ਜਿਹੜਾ ਬੰਦਾ ਡਿਸਾਈਡ ਕਰ ਦਿੰਦੇ ਨੇ ਬਸ ਸਹੀ ਹੈ। ਜੇ ਕੋਈ ਹੋਰ ਬੰਦਾ ਪਤਾਲਵਾ ਹੁੰਦਾ ਵੀ ਆ ਤਾਂ ਉਹਨੂੰ ਕਿਹਾ ਜਾਂਦਾ ਵੀ ਤੈਨੂੰ ਅਗਲੇ ਸਾਲ ਸਮਾਂ ਦਿੱਤਾ ਜਾਊਗਾ, ਬਸ ਸਹਿਮਤ ਹੋ ਜਾਂਦੇ ਨੇ ਉੱਤੇ, ਇੱਦਾਂ ਹੀ ਚੱਲੀ ਜਾਂਦਾ ਬਸ।
ਅੱਛਾ, ਇਲੈਕਸ਼ਨ ਨਹੀਂ ਹੋਈ ਪਰ ਮੁੱਦੇ ਤੇ ਬਹੁਤ ਹੋਣਗੇ, ਕਿਉਂਕਿ ਅਸੀਂ ਦੇਖਿਆ ਸੜਕ ਦਾ ਬੁਰਾ ਹਾਲ ਹੈ, ਬਹੁਤ ਸਾਰੀ ਪਿੰਡ ਨੂੰ ਡਿਵੈਲਪਮੈਂਟ ਦੀ ਲੋੜ ਹੈ।